ਹੋਚੇ ਜੇ ਮੰਗ ਪੱਤਰ ਦੇਣ ਲੇਕਿਨ ਕੋਈ ਮਿਲਿਆ ਨਹੀਂ ਚਪਕਾ ਕੇ ਜਾਣਾ ਪਿਆ ਕੀ ਮਾਮਲਾ ਹੈ ਸਾਰਾ ਮਾਮਲਾ ਭਾਈ ਨਰਾਇਣ ਸਿੰਘ ਚੌੜੇ ਦੀ ਪકડ ਦਾ ਹੈ ਜੀ ਇਸ ਬਾਰੇ ਵਿੱਚ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਾਇਆ ਤੇ ਬਾਰੇ ਭਾਈ ਨਰਾਇਣ ਸਿੰਘ ਚੌੜਾ ਜੀ ਜੋ ਉਹਨਾਂ ਨੇ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ ਰਿਮਾਂਡ ਵੀ ਲੈ ਲੈ ਕੇ ਆਏ ਜੀ ਸਜ਼ਾਵਾਂ ਵੀ ਹੋਣਗੀਆਂ ਜੀ ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦਾ ਯੂਥ ਆਗੂ ਵਾਲਾ ਜਸਪ੍ਰੀਤ ਰਾਣੇ ਵਾਲੋਂ ਜੀ ਇਸ਼ਮੂ ਆ ਕੇ ਜਾਣਬਜ ਕੇ ਲਈ ਪੱਗ ਲਾਈ ਗਈ ਆ ਇਹ ਜਾਇਜ਼ ਹੈ ਆਪਕੋ ਵੱਲੋਂ ਇਹ ਅੱਜ ਦੀ ਲੜਾਈ ਦੇ ਵਿੱਚ ਪੱਗ ਨਹੀਂ ਕਿ ਲੜੀ ਜਾਣਬਜ ਕੇ ਲਈ ਗਈ ਆ ਔਰ ਰੰਝ ਲੈ ਕੇ ਅਕਾਲ ਤਖਤ ਸਾਹਿਬ ਤੇ ਪਹੁੰਚੇ ਆ ਉਮੀਦ ਕਰਦੇ ਆ ਕਿ ਬਹੁਤ ਜਲਦ ਅਕਾਲ ਤਖਤ ਸਾਹਿਬ ਇਹਦੇ ਤੇ ਕੋਈ ਫੈਸਲਾ ਲਏਗਾ ਜੇ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਕਸਵਾਲਾ ਪਰ ਤੁਹਾਡਾ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ ਦੋਨੇ ਪਾਸੇ ਤੁਸੀਂ ਗਏ ਜੀ ਇਹਦੇ ਬਾਰੇ ਮੈਂ ਪਹਿਲਾਂ ਬੋਲ ਚੁੱਕਾ ਹਾਂ ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਪਈ ਆ ਅਕਾਲ ਤਖਤ ਸਾਹਿਬ ਜੀ ਕੋਈ ਬੰਦਾ ਨਹੀਂ ਇਸ ਦਾ ਤ੍ਰੇਦ ਦੇਤੇ ਕੋਈ ਸੈਕੰਡਰੀਟ ਕਮਾਂਡ ਨਹੀਂ ਜੀ ਸਿੰਘ ਸਾਹਿਬਾਂ ਨੂੰ ਕੰਮ ਪੈ ਸਕਦੇ ਨੇ ਰਜੇਵੇਂ ਨੇ ਅਸੀਂ ਉਹਨਾਂ ਦਾ ਆਦਰ ਮਾਨ ਸਤਕਾਰ ਕਰਦੇ ਹਾਂ ਜਾਣਾ ਵੀ ਜਾਈਦਾ ਸਤਿ ਆਓ ਜੀ ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਹਕਾਲਤ ਅਕਾਲ ਤਖਤ ਸਾਹਿਬ ਤੇ ਸੁਣਵਾਈ ਹੋ ਸਕਦੀ ਜੀ ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਤੇ ਅਜ ਪ੍ਰਚਾਰ ਦਿਆਂ ਕਿ ਸਿੱਖਾਂ ਦੇ ਹਰ ਮਸਲੇ ਹਕਾਲਤ ਖ਼ਸਾਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਸਰਵੋੱਚ ਹੋਣਾ ਚਾਹੀਦਾ ਜੀ ਕਦੀ ਤੁਸੀਂ ਦੇਖੀ ਕਿ ਸਰਵੋੱਚ ਸੰਸਥਾ ਆਵੇ ਤਾਂ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ ਇੱਕ ਬਹਾਨੇ ਸਭ ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ ਇਸ ਮਜਬੂਰਨ ਵਾਸਤੇ ਸਾਡਾ ਅਜੇ ਚੇਪ ਨਹੀਂ ਆ ਕਿ ਲੱਗਦਾ ਕਿ ਕੱਲ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਹੈ ਉੱਥੇ ਚਿਪਕਿਆ ਰਹਿ ਸਕਦਾ ਰਹਿ ਜਾਏਗਾ ਤਾਂ ਸ਼ਾਇਦ ਕੋਈ ਪੜ ਵੀ ਲਾਵੇ ਜੇ ਨਾ ਰਿਹਾ ਤਾਂ ਵੀ ਇਹ ਪੜ ਦੇਣਗੇ ਦੋਵਾਂ ਦੇ ਸਾਡਾ ਮੈਸੇਜ ਪਹੁੰਚ ਜਾਏਗਾ ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ੍ਹ ਕਿਹੜਾ ਰਹਿ ਜੇ ਕਿਉਂਕਿ ਪਹਿਰੋਂ ਚਾਟੋਦਣੀ ਮੈਸੇਜ ਪਹੁੰਚ ਗਿਆ ਹਣਾ ਤਾਂ ਕੋਈ ਨਾ ਕੋਈ ਘੰਟੇ ਚ ਆਇਆ ਲਓ ਪਰ ਜੇ ਕਈ ਰਿਆਂ ਤੇ ਥੋੜੇ ਚਾਂਸਸ ਵੀ ਸੱਚ ਹੋਣੇ ਪੜਦੇ ਹੁੰਦੇ ਹੋ ਸਕਦਾ ਕੱਲ੍ਹ ਤੱਕ ਲੱਗਾ ਵੀ ਰਹੇ ਤੇ ਜੇ ਕੱਲ੍ਹ ਨੂੰ ਆ ਕੇ ਦਫ਼ਤਰ ਖੋਲਣ ਤੇ ਸਾਡਾ ਇਹ ਮੰਗ ਪੱਤਰ ਲੈ ਲੈਣ ਤੇ ਅੱਗੇ ਤਾਂ ਸਾਡਾ ਸੁਝਾਅ ਆ ਕਿ ਭਾਈ ਜੇ ਤੁਸੀਂ ਤੁਹਾਨੂੰ ਛੁੱਟੀ ਹੁੰਦੀ ਆ ਤੁਸੀਂ ਇਹਦਾ ਨਹੀਂ ਬਹਿਣਾ ਹੁੰਦਾ ਕਤ ਕੋਈ ਨਾ ਕੋਈ ਇਕਵਤਾ ਜੁਮੇਵਾਰ ਬੰਦਾ ਹੈ ਤੇ ਭਾਲ ਕੇ ਜਾਇਆ ਕਰੋ ਜਿਹੜਾ ਆਈ ਕੇ ਸੰਗਤ ਨੂੰ ਜਵਾਬ ਦੇ ਹੋ ਸਕੇ ਅਕਾਲ ਤਖਤ ਜੀ ਮੰਨਦੀ ਐਸਜੀਪੀਸੀ ਮੈਂਬਰ ਆਏ ਸੀ ਉਹਨਾਂ ਨੇ ਮੰਗ ਪੱਤਰ ਦਿੱਤਾ ਉਹਨਾਂ ਨੇ ਕਿਹਾ ਕਿ ਇਹ ਹਮਲਾ 84 ਦੀ ਯਾਦ ਦਿਵਾਉਂਦਾ ਹੈ ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪੱਗ ਉਤਰੀ ਹੈ ਉਹਦੇ ਲਈ 9 ਦਸੰਬਰ ਨੂੰ ਜੋ ਅੰਤਰੀਂ ਕਮੇਟੀ ਦੀ ਮੀਟਿੰਗ ਰੱਖੀ ਗਈ ਉਹਦੇ ਚ ਫੈਸਲਾ ਲਿੱਤਾ ਜਾਏਗਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਦੋਨਾਂ ਬਿਆਨਾਂ ਨੂੰ ਤਰੀਕ ਤੱਕ ਦਾ ਜੇ ਇਹਨਾਂ ਨੇ ਜੁਮੇਵਾਰ ਸੱਜਣਾ ਨੇ ਫੈਸਲਾ ਲਿਆ ਹੈ ਆਪਣੇ ਹੱਥ ਦੇ ਅਸੀਂ 9 ਤਰੀਕ ਦੀ ਉਡੀਕ ਕਰਾਂਗੇ ਜੀ ਜੇ ਨਾ ਆਇਆ ਤੇ 10 ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮ ਕੇ ਦੇ ਬਾਰੇ ਕੀ ਹੋਏਗਾ ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਹ ਜਾਂਦੇ ਤਿੱਸੇ ਸਿੱਖਦੇ ਉਦਾਂ ਹੀ ਕਿਤੇ ਧੱਕਾ ਵੱਜਿਆ ਪੱਗ ਲੱਤੀ ਜੀ ਇੱਕ ਪਿਛਲੇ 50 ਸਾਲ ਦਾ ਖਾਲਿਸਤਾਨ ਦੇ ਵਿਚਾਰਧਾਰਾ ਤੇ ਡ੍ਰਿਡ ਹੋ ਕੇ ਲੜ ਰਹੇ ਪੰਥਬੰਦੇ ਪੰਥਕ ਬੰਦੇ ਦੀ ਪੱਗ ਲੱਤੀ ਜੀ ਤੋ ਇਹਨੂੰ ਅਸੀਂ ਇਦਾਂ ਹੀ ਨਹੀਂ ਜਾਣ ਦੇਵਾਂਗੇ ਜੀ ਲੇਕਿਨ ਲੜਾਈ 'ਚ ਨਹੀਂ ਬਾਹਵਾ ਫੜੀਆਂ ਬੰਦੇ ਦੀਆਂ ਧੌਣ ਫੜੀ ਬੰਦੇ ਦੀ ਮਗਰੋਂ ਆ ਕੇ ਤੁਸੀਂ ਉੱਤੇ ਹਮਲਾ ਕਰ ਰਹੇ ਹੋ ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਆ ਕੇ ਟੱਕਰ ਦੇ ਜੀ ਅਗਲੀ ਗੱਲ ਜਿਵੇਂ ਤੇ ਇੱਕ ਇੱਕ 84 ਦੀ ਯਾਦ ਦਿਵਾਤੀ 84 ਦੇ ਵਿੱਚ ਜਿਹੜੇ ਇੱਥੇ ਆ ਕੇ ਜੋ ਕੁਝ ਹੋਇਆ ਹੈ ਉਹ ਸਾਨੂੰ ਪਤਾ ਆ। ਗੋਲੀ ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲ ਚੱਲੀ ਇਹ ਵੀ ਸਾਨੂੰ ਪਤਾ ਆ। ਜੀ ਇੱਥੇ ਗੋਲੀ ਕਿਹਦੇ ਵੱਲੋਂ ਤੇ ਕਿਹਦੇ ਵੱਲ ਚੱਲੀ ਆ ਇਹ ਵੀ ਪਤਾ ਹੋਣਾ ਚਾਹੀਦਾ। ਜੀ ਉਦੋਂ ਗੋਲੀ ਚੱਲੀ ਸੀ ਜਿਹੜੇ ਹਕਾਂ ਦੇ ਲੜਦੇ ਪਏ ਸੀ ਉਹਨਾਂ ਵੱਲ। ਜੀ ਉਦੋਂ ਗੋਲੀ ਚਲਾਈ ਗਈ ਸੀ ਇੰਡੀਅਨ ਸਟੇਟ ਵੱਲੋਂ ਕਾਲ ਤੱਕ ਸਹਿ ਵੱਲ। ਜੀ ਕੋਣ ਗੋਲੀ ਚੱਲੀ ਏ ਉਸ ਬੰਦੇ ਵੱਲ ਜਿਹੜਾ ਕਾਟਕ ਸਹ ਦੇ ਸਾਹਮਣੇ ਖਲੋ ਗਿਆ ਮੰਨ ਕੇ ਗਿਆ ਆ ਕਿ ਅਸੀਂ ਉਹਨਾਂ ਦੇ ਵਿੱਚ ਭਾਗੀਦਾਰ ਹੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਵੀ ਕੀਤੀ ਤੇ ਤੁਹਾਨੂੰ ਇਹ 84 ਦੇਖਦੀ ਇੱਕ ਪਾਸੇ ਹੱਕਾਂ ਲਈ ਲੜਨ ਵਾਲੇ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਦੂਜੇ ਪਾਸੇ ਇੱਕ ਤਨਖਾਈ ਆਪੰਦਾ ਜਿਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਵੀ ਕਰਾਉਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਭੂਮਿਕਾ ਮੰਨੇ ਨੇ ਆਪਣੀ ਤੇ ਉਹਦੇ ਤੇ ਗੋਲੀ ਚੱਲੀ 84 ਦੇਖਦੀ ਜੇ 84 ਹੈ ਤੇ ਕਿਰ ਸਾਡੇ ਸਿਧਾਂਤ ਦਾ ਸਾਡੀ ਸਮਝ ਦਾ ਜਨਜਾ ਨਿਕਲ ਚੁਕਿਆ ਹੈ। ਲੇਕਿਨ ਵਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਮੈਂ ਨਰੈਨ ਸਿੰਘ ਚੋੜੇ ਨੂੰ ਸਿੱਖ ਹੀ ਨਹੀਂ ਮੰਨਦਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਗੋਲੀ ਚੜਾ। ਵਿਕਰਮ ਸਿੰਘ ਮਜੀਠੀਆ। ਵਿਕਰਮਜੀਤ ਸਿੰਘ ਮਜੀਠੀਆ ਆਪਕੰਦੇ ਸਿੱਖ ਨੇ ਫਿਰ ਇਸ ਹਾਲਾਤ ਦੇ ਜੀ। ਤੁਸੀਂ ਮੈਂ ਫੇਰ ਕਹਿ ਰਿਹਾ ਵੇਖੋ ਸਿੱਖੀ ਦੇ ਉੱਤੇ ਸਵਾਲ ਨਹੀਂ ਕਿਸੇ ਦੇ ਉੱਤੇ ਕਰਨਾ ਚਾਹੀਦਾ। ਹੋ ਸਕਦਾ ਨਿੱਜੀ ਸੈਕਟਰ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਕੱਡੇ ਵੱਡੇ ਸੇਖ ਹੋਣ। ਪਰ ਇਹ ਸਿੱਖੀ ਉਹਦਣ ਕਿਉਂ ਨਾ ਜਾ ਕੇ ਜਦਨ ਬਰਗਾੜੀ ਦੇ ਅਜ ਸਿੰਘ ਗੋਲੀਆਂ ਮਾਰ ਕੇ ਸ਼ਹੀਦ ਬੀਤੇ। ਜੀ। ਇਸ ਸਿੱਖੀ ਜਦਨ ਚੌੜ ਸਦਾਨ ਦੇ ਵਿੱਚ ਤੁਹਾਡੀ ਤੁਹਾਡੀ ਜਿਹੜੀ ਸਰਕਾਰ ਹੀ ਉਹਨੇ ਗੋਲੀਆਂ ਚਲਾ ਕੇ ਸਿੱਖੀ ਅਸ਼ੀਦ ਕੀਤਾ ਹੈ ਦੋਵੇਂ ਮਸਲੇ ਗੁਰੂ ਗ੍ਰੰਥ ਸਾਹਿਬ ਦੇ ਤੇ ਇਹ ਸਿੱਖੀ ਤੁਹਾਡੀ ਉਹਦਣ ਜਾ ਕੇ ਜਦਨ ਸੁਖਬੀਰ ਬਾਦਲ ਤੇ ਆ ਇਹ ਸਿੱਖੀ ਨੇ ਕਿ ਇਹ ਬਾਦਲੀ ਜੀ ਹੁਣ ਅਗਲਾ ਸਟੈਪ ਕੀ ਹੋਏਗਾ ਤੁਹਾਨੂੰ 9 ਤਰੀਕ ਤੱਕ ਇੰਤਜ਼ਾਰ ਕਰਾਂਗੇ ਜਿਹੜੀ ਤੁਹਾਡੇ ਤੋਂ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ 9 ਤਰੀਕ ਤੱਕ ਦਾ ਸਮਾਂ ਕੀਤਾ ਹੈ ਕਿ ਅਸੀਂ 9 ਤਰੀਕ ਦੇ ਬਾਰੇ ਫੈਸਲਾ ਕਰਾਂਗੇ ਜੇ ਉਸ ਦਿਨ ਇਸ ਬੰਦੇ ਤੇ ਪ੍ਰਤੀ ਕੋਈ ਫੈਸਲਾ ਨਾ ਆਇਆ ਤਾਂ ਫਿਰ ਅਗਲਾ ਫੈਸਲਾ ਪੰਚਾਪਤੇ ਲਿੱਤੇਗੀ ਠੀਕ ਬੀਰ ਸਿੰਘ ਬਿੱਟੂ ਜਿਸ ਦਾ ਬਿਆਨ ਦਿੱਤਾ ਜਾ ਰਿਹਾ ਹੈ ਕਿ 48 ਸਾਲ ਇੱਕ ਬੰਦੇ ਬੰਦੀ ਸੀਨਾਂ ਨੂੰ ਲੈ ਕੇ ਉਹਨਾਂ ਦੇ ਘਰ ਤੱਕ ਜਾਂਦਿਆਂ ਨੇ ਰਾਜੋਨ ਨਾਲ ਇਕੱਲਾ ਸਟੈਕ ਵਿੱਚ ਨਾਮ ਦਿੱਤਾ ਹੈ ਉਹ ਕਹਿੰਦੇ ਕਿ ਜੇ ਉਹਨਾਂ ਨੂੰ ਸਨਮਾਨਤ ਕਰ ਸਕਦੇ ਤੇ ਨਰੇਂਦਰ ਸਿੰਘ ਚੋੜਾ ਨੂੰ ਵੀ ਸਨਮਾਨਤ ਕਰਨਾ ਚਾਹੀਦਾ ਕਿਸ ਨਾਲ ਦੇਖਦੇ ਇਹ ਸਵਾਲ ਹਨ ਆਕਾਲੀ ਦਲ ਤੇ ਕੀਤਾ ਆਕਾਲੀ ਦਲ جواب ਦੋ ਜੇ ਤੁਸੀਂ ਮੰਨਦੇ ਨੂੰ ਮੰਨਦੇ ਹੋ ਕਿ ਬੰਦੀ ਸਿੰਘ ਨੂੰ ਲੈ ਕੇ ਫਿਰ ਡਬਲ ਸਟੈਂਡ ਨਾ ਜਾ ਰਿਹਾ ਕੰਗਲ ਮੈਂ ਕਹਿ ਰਿਹਾ ਆਕ ਮੈਂ ਕਾਲੀ ਦਲ ਦਾ ਸਪੋਕਸਪਰਸਨ ਹੈ ਜੀਮਾ ਸਾਹਿਬ ਹਰ ਗੱਲ ਦੇ ਉੱਤੇ ਬੈਠੇ ਹੁੰਦੇ ਨੇ ਜਵਾਬ ਦੇਣ ਦੇ ਲਈ ਤੁਸੀਂ ਉਹਨਾਂ ਤੋਂ ਪੁੱਛੋ ਕੱਲ ਤਾਂ ਉਹਨਾਂ ਦੇ ਅੱਗੋਂ ਮਾਈਕ ਨਹੀਂ ਉਹਨਾਂ ਦੇ ਮੂੰਹ ਨਹੀਂ ਬੰਦ ਹੋ ਰਿਹਾ ਕੱਲ ਦੇ ਜਿਦਾ ਪਤਾ ਨਹੀਂ ਵੀ ਅੰਦਰੋਂ ਗੱਲਾਂ ਨਿਕਲਦੀਆਂ ਆ ਰਹੀਆਂ ਹੰਦੀਆਂ ਜੀ ਸਾਹਿਬ ਇਸ ਲਈ ਲਾਈਵ ਸਾਰੀ ਦੁਨੀਆ ਦੇਖ ਰਹੀ ਹੈ ਇਹ ਜਿਹੜਾ ਮੰਗ ਪੱਤਰ ਇੱਥੇ ਚਪਕਾਉਣ ਦਾ ਕੀ ਮਕਸਦ ਹੈ ਉਹ ਜਾਨਣਾ ਚਾਹੁੰਦਾ ਮੰਗ ਪੱਤਰ ਸਾਹਮਣੇ ਤੇ ਮਜਬੂਰੀ ਵਾਸਤੇ ਚਪਕਾਉਣਾ ਪਿਆ ਅਸੀਂ ਅਕਾਲ ਚੱਕ ਸਾਹਿਬ ਦੇ ਉੱਤੇ ਉਸਮਾਨ ਸੁਨੇਹਾ ਲੈ ਕੇ ਆਏ ਸੀ ਆਪਣੀ ਮੰਗ ਲੈ ਕੇ ਆਏ ਸੀ ਜਿਹੜੇ ਭਾਈ ਨਰਿੰਦਰ ਸਿੰਘ ਚੌੜਾ ਦੀ ਪੱਗ ਅਕਾਲੀ ਸਵਾਲ ਹੁਣ ਖਤਮ ਹੋ ਗਈ ਕਿਤੇ ਦਰਮਾਨ ਉਹਦੇ ਵਿਰੋਧ ਦੇ ਵਿੱਚ ਇੱਕ ਵੀ ਬੰਦਾ ਨਹੀਂ ਸਿੰਘ ਸਾਹਿਬ ਦੇ ਅਸੀਂ ਰਿਹائش ਤੇ ਜਾਣ ਦੀ ਕੋਸ਼ਿਸ਼ ਕੀਤੀ ਅੰਦਰੋਂ ਤਾਲਾ ਲੱਗਾ ਆ ਔਰ ਉਥੇ ਖਲੋਤੇ ਮੁਲਾਜ਼ਮ ਨੇ ਇਹ ਕਿਹਾ ਕਿ ਮੈਂ ਜਦੋਂ ਤੱਕ ਉੱਪਰ ਹੁਕਮ ਨਹੀਂ ਆਉਂਦਾ ਦਰਵਾਜ਼ਾ ਨਹੀਂ ਖੋਲ੍ਹ ਸਕਦਾ ਮੈਨੂੰ ਮਾਫੀ ਦੇ ਦੇ ਜਿੱਦਾਂ ਦੀ ਕਾਰਵਾਈ ਦੀ ਉਸ ਚੱਤੇ ਖਿਲਾਫ ਮੰਗ ਕਰਦੇ ਇਹ ਤੇ ਹੁਣ ਸਿੰਘ ਸਾਹਿਬ ਸੋਚਣ ਤੇ ਪੱਗ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦੇ ਨੇ ਪੱਗ ਨੂੰ ਹੱਥ ਪਾਇਆ ਠੀਕ ਜੇ ਸਿੰਘ ਸਾਹਿਬ ਉਹ ਫੈਸਲਾ ਦੇਣਗੇ ਜੇ ਪੰਥ ਨੂੰ ਲੱਗੇਗਾ ਕਿ ਵਾਕਿਆ ਇਹੋ ਹੀ ਹੋਣਾ ਚਾਹੀਦਾ ਅਸੀਂ ਤੇ ਠੀਕ ਹੈ ਜਿੰਨੇ ਜੇ ਪੰਥ ਡਿਸੀਡ ਕਰ ਲਵੇਗਾ ਤੇ ਹੁਣ ਨਾਲ ਸਮਝਾ